ਜੰਮੂ ਕਸ਼ਮੀਰ ਤੋਂ ਸਾਹਮਣੇ ਆ ਰਹੀ, ਜਿੱਥੇ ਕਿ ਜੰਮੂ ਕਸ਼ਮੀਰ ਦੇ baramulla 'ਚ ਅੱਤਵਾਦੀ ਹਮਲਾ ਹੋਇਆ ਹੈ। ਦੱਸ ਕੇ ਰਿਟਾਇਰਡ ਪੁਲਿਸ ਕਰਮਚਾਰੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਵੱਡੀ ਖਬਰ ਹੈ, ਮਸਜਿਦ 'ਚ ਨਮਾਜ਼ ਪੜ੍ਹਦੇ ਸਮੇਂ ਗੋਲੀ ਮਾਰੀ ਗਈ ਹੈ ਤੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜੰਮੂ ਕਸ਼ਮੀਰ ਦੇ baramulla 'ਚ ਅੱਤਵਾਦੀ ਹਮਲਾ ਕੀਤਾ ਗਿਆ ਹੈ ਤੇ ਰਿਟਾਇਰਡ ਪੁਲਿਸ ਕਰਮਚਾਰੀ ਦਾ ਗੋਲੀ ਮਾਰ ਕੇ ਕਤਲ ਕੀਤਾ ਗਿਆ ਹੈ। ਤੇ ਇਹੋ ਜਿਹੀਆਂ ਵਾਰਦਾਤਾਂ ਨੂੰ ਅੱਤਵਾਦੀਆਂ ਦੇ ਵੱਲੋਂ, ਦਹਿਸ਼ਤਗਰਦਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਮਸਜਿਦ ਨਮਾਜ਼ ਪੜ੍ਹਦੇ ਸਮੇਂ ਗੋਲੀ ਮਾਰੀ ਗਈ ਹੈ ਇਸ ਰਿਟਾਇਰਡ ਪੁਲਿਸ ਕਰਮਚਾਰੀ ਨੂੰ। ਦੱਸ ਕੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਹੈ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਜਾਰੀ ਹੈ। ਇਲਾਕੇ 'ਚ ਸੀਲ ਕਰਕੇ ਜੋ ਹੈ ਦਹਿਸ਼ਤਗਰਦਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਹਾਲ ਹੀ 'ਚ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਜਦੋਂ ਕਿ ਅੱਤਵਾਦੀ ਦੇ ਵੱਲੋਂ ਜੰਮੂ ਕਸ਼ਮੀਰ ਦੇ ਪੁੰਛ ਅੱਤਵਾਦੀ ਹਮਲਾ ਕੀਤਾ ਗਿਆ ਸੀਗਾ। ਫੌਜ ਦੇ ਕਨਵੈ ਤੇ ਦੋ ਗੱਡੀਆਂ ਤੇ ਹਮਲਾ ਕੀਤਾ ਗਿਆ ਸੀਗਾ, ਜਿਸ 'ਚ ਚਾਰ ਜੋ ਜਵਾਨ ਨੇ ਉਹ ਸ਼ਹੀਦ ਹੋਏ ਸੀਗੇ। ਤੇ ਮੁੜ ਤੋਂ ਜੰਮੂ ਕਸ਼ਮੀਰ ਦੇ ਹੁਣ baramulla ਤੋਂ ਖਬਰ ਆ ਰਹੀ ਹੈ, ਅੱਤਵਾਦੀ ਹਮਲਾ ਕੀਤਾ ਗਿਆ ਹੈ। ਰਿਟਾਇਰਡ ਪੁਲਿਸ ਕਰਮਚਾਰੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਆ ਕਤਲ ਉਸ ਟਾਈਮ ਕੀਤਾ ਗਿਆ ਹੈ ਜਦੋਂ ਕਿ ਮਸਜਿਦ ਰਿਟਾਇਰਡ ਪੁਲਿਸ ਕਰਮਚਾਰੀ ਦੇ ਵੱਲੋਂ ਨਮਾਜ਼ ਅਦਾ ਕੀਤੀ ਜਾ ਰਹੀ ਸੀਗੀ ਤੇ ਦਹਿਸ਼ਤਗਰਦਾਂ ਨੇ ਉਸ ਵੇਲੇ ਦੇ ਦੌਰਾਨ ਆ ਗੋਲੀ ਮਾਰੀ ਹੈ। ਤੇ ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਕਿੰਨੇ ਆਤੰਕਵਾਦੀ ਸੀਗੇ, ਕੌਣ ਆਤੰਕਵਾਦੀ ਸੀਗੇ, ਕਿਵੇਂ ਘਾਤ ਲਗਾ ਕੇ ਬੈਠੇ ਹੋਏ ਸੀਗੇ, ਕਿ ਕਿਵੇਂ ਇਸ ਪੂਰੀ ਘਟਨਾ ਨੂੰ ਅੰਜਾਮ ਉਹਨਾਂ ਦੇ ਵੱਲੋਂ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਪੂਰੇ ਇਲਾਕੇ ਨੂੰ ਸੀਲ ਕਰ ਲਿਆ ਹੈ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਖਬਰ ਜੰਮੂ ਕਸ਼ਮੀਰ ਤੋਂ ਹੈ, ਜੰਮੂ ਕਸ਼ਮੀਰ ਦੇ baramulla ਤੋਂ ਹੈ, ਜਿੱਥੇ ਕਿ ਇੱਕ ਵਾਰ ਫਿਰ ਤੋਂ ਅੱਤਵਾਦੀ ਹਮਲਾ ਕੀਤਾ ਗਿਆ ਹੈ। ਦਹਿਸ਼ਤਗਰਦਾਂ ਦੇ ਵੱਲੋਂ, ਅੱਤਵਾਦੀਆਂ ਦੇ ਵੱਲੋਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਜਦੋਂ ਕਿ ਜੋ ਲੋਕਲ ਉੱਥੇ ਲੋਕ ਨੇ ਤੇ ਪੁਲਿਸ ਕਰਮੀ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ। ਮੇਰੇ ਨਾਲ ਮੇਰੇ ਸਹਿਯੋਗੀ ਤਜਿੰਦਰ ਸੋਢੀ ਫੋਨ ਲਾਈਨ ਤੇ ਮੌਜੂਦ ਨੇ। ਤਜਿੰਦਰ, ਵੱਡੀ ਖਬਰ, ਰਿਟਾਇਰਡ ਪੁਲਿਸ ਕਰਮੀ ਦਾ ਨਮਾਜ਼ ਪੜ੍ਹਦੇ ਹੋਏ ਗੋਲੀ ਮਾਰ ਕੇ ਕਤਲ, ਕੀ ਕੁਝ ਜਾਣਕਾਰੀ, ਕਿੰਨੇ ਦਹਿਸ਼ਤਗਰਦ ਸੀਗੇ?
ਦੇਖੋ, ਇਹ ਜਿਹੜੀ ਘਟਨਾ ਹੈਗੀ ਇਹ baramulla ਡਿਸਟ੍ਰਿਕਟ ਜਿਹੜਾ ਹੈਗਾ ਉਹਦਾ ਗੰਟਾਮੁਲਾ ਸ਼ੀਰੀ ਇਲਾਕਾ ਹੈਗਾ, ਜਿੱਥੇ ਇਹ ਰਿਟਾਇਰਡ ਪੁਲਿਸ ਅਫਸਰ ਜਿਨ੍ਹਾਂ ਦੀ ਪਹਿਚਾਨ ਮੁਹੰਮਦ ਸ਼ਫੀ ਮੀਰ ਦੇ ਨਾਂ ਤੇ ਕੀਤੀ ਗਈ ਹੈ, ਇਹ ਰਿਟਾਇਰਡ ਸੁਪਰੀਟੈਂਡੈਂਟ ਆਫ ਪੁਲਿਸ ਸੀਗੇ, ਐਸਪੀ ਰਿਟਾਇਰ ਹੋਏ ਸੀਗੇ। ਕੁਝ ਸਾਲ ਪਹਿਲੇ ਹੀ ਇਹਨਾਂ ਦੀ ਰਿਟਾਇਰਮੈਂਟ ਹੋਈ ਸੀ ਤੇ ਉਹਦੇ ਬਾਅਦ ਇਹ ਆਪਣੇ ਜਿਹੜਾ ਇਹਨਾਂ ਦਾ ਨੇਟਿਵ ਪਿੰਡ ਹੈਗਾ ਗੰਟਾਮੁਲਾ ਸ਼ੀਰੀ, ਉੱਥੇ ਜਾ ਕੇ ਸੈਟਲ ਹੋ ਗਏ ਸੀ। ਤੇ ਜਦੋਂ ਇਹ ਮਸਜਿਦ ਵਿੱਚ ਅੱਜ ਅਜ਼ਾਨ ਲਗਾ ਰਹੇ ਸੀ ਨਮਾਜ਼ ਵਾਸਤੇ, ਉਹਦੇ ਵਕਤ ਉਹਦੇ ਟਾਈਮ ਹੀ ਸਾਨੂੰ ਇਹ ਦੱਸਿਆ ਜਾ ਰਿਹਾ ਕਿ ਇੱਕ ਆਤੰਕਵਾਦੀ ਜਿਹੜਾ ਹੈਗਾ ਉਹ ਜਾ ਕੇ ਉਹਨੇ ਇਹਨਾਂ ਨੂੰ ਪੁਆਇੰਟ ਬਲੈਂਕ ਰੇਂਜ ਤੋਂ ਫਾਇਰ ਕੀਤਾ ਇਹਨਾਂ ਤੇ, ਤੇ ਇਹ ਉੱਥੇ ਮੌਕੇ ਤੇ ਹੀ ਇਹ ਮਾਰੇ ਗਏ।
ਹੂੰ ਹੂੰ
ਇਹ ਫਿਲਹਾਲ ਜਿਹੜੀ ਜਾਣਕਾਰੀ ਇਸ ਵਕਤ ਆ ਰਹੀ ਹੈ, ਕਿੰਨੇ ਆਤੰਕਵਾਦੀ ਸੀਗੇ, ਕਿ ਇਸ ਆਤੰਕਵਾਦੀ ਜਿਹੜੇ ਨੇ ਇਹਨਾਂ ਤੇ ਫਾਇਰਿੰਗ ਕੀਤੀ ਹੈ ਉਹ ਪਹਿਲੇ ਵੀ ਉਹਨਾਂ ਦੇ ਨਾਲ ਕੋਈ ਹੋਰ, ਉਸ ਆਤੰਕਵਾਦੀ ਨਾਲ ਕੋਈ ਹੋਰ ਆਤੰਕਵਾਦੀ ਸੀਗਾ, ਉਹ ਫਿਲਹਾਲ ਜਾਂਚ ਦਾ ਵਿਸ਼ੇ ਹੈਗਾ। ਸੁਰੱਖਿਆ ਜਿਹੜੀ ਸਿਕਿਉਰਿਟੀ ਏਜੰਸੀਜ਼ ਹੈਗੀਆਂ, ਪੂਰੇ ਇਲਾਕੇ ਨੂੰ ਘੇਰ ਲਿਆ ਗਿਆ ਹੈ।
ਹੂੰ
ਆਰਮੀ, ਜੰਮੂ ਕਸ਼ਮੀਰ ਪੁਲਿਸ, ਸੀਆਰਪੀਐਫ ਨੇ ਪੂਰੇ ਇਲਾਕੇ ਨੂੰ ਮੁਹਾਸਰੇ 'ਚ ਲੈ ਲਿਆ ਹੈ ਤੇ ਇਸ ਆਤੰਕਵਾਦੀ ਦੀ ਪੜਤਾਲ ਚੱਲ ਰਹੀ ਹੈ ਕਿ ਜਿਹਨੇ ਇਹ ਆਤੰਕਵਾਦੀ ਘਟਨਾ ਨੂੰ ਅੰਜਾਮ ਦਿੱਤੀ ਹੈ।
ਹੂੰ
ਲੇਕਿਨ ਤੁਸੀਂ ਇੱਕ ਚੀਜ਼ ਦੇਖ ਲਓ ਕਿ ਇਹ ਪਾਕਿਸਤਾਨ ਤੋਂ ਜਿਹੜੇ ਆਤੰਕਵਾਦੀ ਭੇਜੇ ਜਾਂਦੇ ਨੇ ਜਾਂ ਜੰਮੂ ਕਸ਼ਮੀਰ ਵਿੱਚ ਜਿਹੜੇ ਆਤੰਕਵਾਦੀਆਂ ਨੂੰ ਰੈਡੀਕਲਾਈਜ਼ ਕੀਤਾ ਜਾਂਦਾ, ਉਹ ਇੱਕ ਪਾਕ ਜਗ੍ਹਾ ਦਾ ਤਕੱਦੁਸ ਵੀ ਬਰਕਰਾਰ ਨਹੀਂ ਰੱਖਦੇ।
ਹੂੰ
ਇੱਕ ਇਨਸਾਨ ਜਿਹੜਾ ਮਸਜਿਦ ਵਿੱਚ ਉੱਪਰ ਵਾਲੇ ਨੂੰ ਯਾਦ ਕਰਿਆ ਸੀ, ਆਪਣੇ ਖੁਦਾ ਨੂੰ ਯਾਦ ਕਰਿਆ ਸੀ, ਉਹਨੂੰ ਜਾ ਕੇ ਵੀ ਇਹਨਾਂ ਨੇ ਮਾਰ ਦਿੱਤਾ।
ਹੂੰ
ਇਹ ਦਰਸਾਉਂਦਾ ਹੈ ਕਿ ਕਸ਼ਮੀਰ ਵਿੱਚ ਜਿਹੜਾ ਆਤੰਕਵਾਦ ਹੈ ਉਹ ਕਿਸ ਤਰ੍ਹਾਂ ਬੇਗੁਨਾਹ ਲੋਕਾਂ ਨੂੰ ਉਹਨਾਂ ਦੀ ਪ੍ਰਾਰਥਨਾ ਸਥਲ ਤੇ ਵੀ ਜਾ ਕੇ ਉਹਨਾਂ ਉਹਨਾਂ ਨੂੰ ਨਹੀਂ ਬਖਸ਼ੇਗੀ।
ਤੇਜਿੰਦਰ, ਜਦੋਂ ਉਹਨਾਂ ਦੇ ਵੱਲੋਂ ਨਮਾਜ਼ ਅਦਾ ਕੀਤੀ ਜਾ ਰਹੀ ਸੀਗੀ, ਕਿ ਉਸ ਵੇਲੇ ਮਸਜਿਦ ਉਹ ਇਕੱਲੇ ਸੀਗੇ?
ਆ ਦੇਖੋ, ਜਿਹੜੀ ਇਸ ਵਕਤ ਪੁਲਿਸ ਦੀ ਜਾਣਕਾਰੀ ਹੈਗੀ ਕਿ ਉਹ ਅਜ਼ਾਨ ਦੇ ਰਹੇ ਸੀਗੇ, ਉੱਥੇ ਲੋਕਾਂ ਨੂੰ ਮਸਜਿਦ ਵਿੱਚ ਬੁਲਾਉਣ ਦਾ ਕੰਮ ਉਹ ਕਰ ਰਹੇ ਸੀਗੇ ਤੇ ਫਿਲਹਾਲ ਜਿਹੜੇ ਉੱਥੇ ਕੁਝ ਹੋਰ ਲੋਕ ਵੀ ਮੌਜੂਦ ਸੀਗੇ ਜਿਨ੍ਹਾਂ ਕੋਲੋਂ ਪੁੱਛਤਾਛ ਚੱਲ ਰਹੀ ਹੈ ਪੁਲਿਸ ਦੁਆਰਾ ਕਿ ਇਹ ਜਿਹੜੇ ਆਤੰਕਵਾਦੀ ਸੀਗੇ ਕਿ ਉਹਨਾਂ ਦੀ ਕੋਈ ਪੜਤਾਲ ਹੋ ਜਾਏ, ਉਹਨਾਂ ਦੀ ਕੋਈ ਪਛਾਣ ਹੋ ਜਾਵੇ।
ਹੂੰ
ਲੇਕਿਨ ਫਿਲਹਾਲ ਕਿਉਂਕਿ ਪੂਰਾ ਇਲਾਕੇ ਨੂੰ ਮੁਹਾਸਰੇ ਵਿੱਚ ਲੈ ਲਿਆ ਹੈ, ਪੁਲਿਸ ਨੇ ਕਿਹਾ ਕਿ ਥੋੜੀ ਦੇਰ ਬਾਅਦ ਉਹ ਇੱਕ ਹੋਰ ਸਟੇਟਮੈਂਟ ਦੇਣਗੇ ਜਿਹਦੇ ਵਿੱਚ ਉਹ ਪੂਰੀ ਡਿਟੇਲ ਦੱਸਣਗੇ ਕਿ ਕਿੰਨੇ ਆਤੰਕਵਾਦੀ ਸੀਗੇ, ਕੀ ਇਨਫੋਰਮੇਸ਼ਨ ਫਿਲਹਾਲ ਮਿਲੀ ਹੈ। ਲੇਕਿਨ ਇਸ ਵਕਤ ਜਿਹੜੀ ਇਨਫੋਰਮੇਸ਼ਨ ਹੈ ਕਿ ਅੱਜ ਸਵੇਰੇ ਤੜਕੇ ਦੀ ਇਹ ਘਟਨਾ ਹੈਗੀ ਜਦੋਂ ਇਹ ਮੁਹੰਮਦ ਸ਼ਫੀ ਮੀਰ ਜਿਹੜੇ ਰਿਟਾਇਰਡ ਐਸਪੀ ਹੈਗੇ, ਗੰਟਾਮੁਲਾ ਪਿੰਡ ਹੈਗਾ ਸ਼ੀਰੀ baramulla ਵਿੱਚ, ਉੱਥੇ ਦੀ ਘਟਨਾ ਹੈ।
ਹੂੰ
ਉੱਥੇ ਜਦੋਂ ਇਹ ਮਸਜਿਦ ਵਿੱਚ ਨਮਾਜ਼ ਪੜ੍ਹ ਰਹੇ ਸੀ, ਉੱਥੇ ਇਹਨਾਂ ਤੇ ਆਤੰਕਵਾਦੀਆਂ ਨੇ ਗੋਲੀ ਚਲਾਈ ਜਿਹਦੇ ਵਿੱਚ ਆਪਣੇ ਜ਼ਖਮਾਂ ਦੀ ਤਾਬ ਨਾ ਲਾ ਕੇ ਚੱਲ ਬਸੇ। ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਤੇਜਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹੈ, ਜੰਮੂ ਕਸ਼ਮੀਰ ਦੇ baramulla 'ਚ ਇੱਕ ਵਾਰ ਮੁੜ ਤੋਂ ਅੱਤਵਾਦੀ ਹਮਲਾ ਕੀਤਾ ਗਿਆ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਜ਼ਿਕਰ ਕਰ ਰਹੇ ਸੀਗੇ ਕਿ ਰਿਟਾਇਰਡ ਸੁਪਰਡੈਂਟ ਆਫ ਪੁਲਿਸ ਸੀਗੇ, ਐਸਪੀ ਸੀਗੇ, ਰਿਟਾਇਰਡ ਹੋਏ ਸੀਗੇ, ਮੁਹੰਮਦ ਸ਼ਫੀ ਮੀਰ ਇਹਨਾਂ ਦਾ ਨਾਂ ਹੈ। ਜਦੋਂ ਕਿ ਇਹਨਾਂ ਦੇ ਵੱਲੋਂ ਨਮਾਜ਼ ਅਦਾ ਕੀਤੀ ਜਾ ਰਹੀ ਸੀਗੀ ਮਸਜਿਦ ਦੇ ਅੰਦਰ ਹੀ ਅੱਤਵਾਦੀ ਅੰਦਰ ਵੜਦਾ ਹੈ ਤੇ ਇਸ ਵਿਚਾਲੇ ਗੋਲੀ ਮਾਰ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਲਾਕੇ ਨੂੰ ਸੀਲ ਕੀਤਾ ਗਿਆ ਹੈ, ਪੁਲਿਸ ਦੇ ਵੱਲੋਂ ਜਾਂਚ ਪੜਤਾਲ ਇਸ ਅੱਤਵਾਦੀ ਦੀ ਲਗਾਤਾਰ ਜਾਰੀ।